ਠੀਕ ਹੈ ਬਾਈ।
ਹਾਂ, ਅੱਗੇ ਆ ਗਿਆ ਆਪਣੇ ਕੋਲ, ਇਹਦਾ ਮੰਨ ਲਾ ਪੱਚੀ ਤੀਹ ਹਜ਼ਾਰ ਰੁਪਏ ਦੀ ਲੋੜ ਆ।
ਹਾਂ ਬਾਈ।
ਟਰਾਲੀ ਦੇ ਹੱਕ ਨੂੰ ਬਹੁਤ ਵਧੀਆ ਟਰੈਕਟਰ ਹੁੰਦਾ ਹੈ।
ਬਾ ਆਪਾਂ ਹੈਗਾ ਪੱਚੀ ਤੀਹ ਹਜ਼ਾਰ ਰੁਪਇਆ ਲੈ ਆਓ ਯਾਰ, ਟਰੈਕਟਰ ਲੈ ਜਾਓ ਹਨਾ,
ਡੀਜ਼ਲ ਖਰਚਾ ਬਹੁਤ ਘੱਟ ਹੁੰਦਾ। ਹਾਂ, ਪੱਚੀ ਤੀਹ ਹਜ਼ਾਰ ਰੁਪਏ ਲਿਆਵੇ ਤੇ ਟਰੈਕਟਰ ਲੈ ਜਾਓ।
ਟਰੈਕਟਰ ਲੈ ਜਾਓ ਯਾਰ। ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵਧੀਆ। ਅੱਜ ਤੁਹਾਨੂੰ ਵਧੀਆ ਮਲਕਾਣੇ ਨਾਲ ਮਿਲਾਉਣੇ ਆ। ਬਾਈ ਨੇ ਨਵਾਂ ਸ਼ੋਰੂਮ ਖੋਲ੍ਹਿਆ ਟਰੈਕਟਰ ਦਾ, ਟਰੈਕਟਰ ਬਾਈ ਕੋਲੇ ਸੇਲ ਪਰਚੇਜ਼ ਦਾ ਨਵਾਂ ਕੰਮ ਸਟਾਰਟ ਕੀਤਾ ਬਾਈ ਨੇ। ਤਲਵੰਡੀ ਸਾਬੋ ਬਾਈ ਦੀ ਲੋਕੇਸ਼ਨ ਆ ਇਹ, ਰਵਿਦਾਸ ਚੌਂਕ। ਆਜੋ ਆਪਾਂ ਬਾਈ ਨਿੱਕੇ ਮਲਕਾਣੇ ਨਾਲ ਤੁਹਾਨੂੰ ਮਿਲਾਉਣੇ ਆ, ਅੱਗੇ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਬਾਈ?
ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ, ਬਹੁਤ ਵਧੀਆ। ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਸਾਡੇ ਕੋਲੇ ਪਹੁੰਚਣ ਤੇ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ।
ਸਾਰੇ ਦਰਸ਼ਕ ਵੀਰ ਜਿਹੜੇ ਆਪਾਂ ਨੂੰ ਵੇਖਣਗੇ, ਸਤਿ ਸ਼੍ਰੀ ਅਕਾਲ।
ਤੁਹਾਨੂੰ ਵਧਾਈਆਂ ਬਾਈ ਨਵੇਂ ਸ਼ੋਰੂਮ ਦੀਆਂ।
ਮਹਾਰਾਜ ਸਭ ਨੂੰ ਵਧਾਵੇ।
ਹੁਣ ਧਮਾਕੇ ਕਰ ਦੋਗੇ ਫਿਰ ਨਵੇਂ ਸ਼ੋਰੂਮ ਦੀ ਖੁਸ਼ੀ 'ਚ?
ਜਿਵੇਂ ਤੁਸੀਂ ਕਹੋਗੇ ਤੁਹਾਡੇ ਨਾਲ ਹੀ ਹੈ ਬਾਈ,
ਅੱਛਾ, ਕਿੰਨੇ ਟਰੈਕਟਰ?
ਉਸ ਤੋਂ ਬਾਹਰ ਨਹੀਂ ਹੋ ਸਕਦੇ।
ਟਰੈਕਟਰ ਆਪਣੇ ਕੋਲ ਕਾਫੀ ਹੁੰਦੇ ਆ ਨਾ ਬਾਈ,
ਹਾਂ, ਟਰੈਕਟਰ ਬਹੁਤ ਹੁੰਦੇ ਆ, ਮਹਾਰਾਜ ਦੀ ਕਿਰਪਾ।
ਵੀ ਜਿਹੜਾ ਮਰਜ਼ੀ ਬੰਦਾ ਲੈ ਜਾ ਆਪਦੀ ਮਨਪਸੰਦ ਦਾ।
ਜਿਹੜਾ ਮਰਜ਼ੀ ਟਰੈਕਟਰ ਲਓ, ਮੰਨ ਲਾ ਆਪਾਂ ਨਾਲ ਕੰਟੈਕਟ ਕਰਕੇ
ਹਾਂ ਬਾਈ, ਕਰ ਦਈਏ ਸਟਾਰਟ ਬਾਈ?
ਕਰ ਦੋ ਹੀ ਕਰ।
ਟਰੈਕ ਸੱਠ।
ਫਾਰਮ ਟਰੈਕ ਸੱਠ ਆ ਜੀ ਆਪਣੇ ਕੋਲੇ।
ਹਾਂ ਬਾਈ।
ਫਾਰਮ ਟਰੈਕ ਸੱਠ ਦੇ ਵੀ ਦੋ ਚਾਰ ਮਾਡਲ ਹੈਗੇ ਫਾਰਮ ਟਰੈਕ ਦੇ।
ਹਾਂਜੀ ਬਾਈ,
ਫਾਰਮ ਟਰੈਕ ਸੱਠ ਹੈਗਾ, ਫਾਰਮ ਸੱਠ ਤੇ ਕਲਾਸਿਕ ਮਾਡਲ ਹੈਗਾ ਤੇ ਸੁਪਰ ਮੈਕਸ ਮਾਡਲ ਹੈਗਾ।
ਠੀਕ ਹੈ। ਇਹ ਮਾਡਲ ਤਾਂ ਬਾਈ ਆਪਣਾ ਤੇਰਾਂ ਗਾ।
ਹਾਂਜੀ ਹਾਂਜੀ।
ਤੇ ਟਾਇਰਾਂ ਦੀ ਗੱਲ ਕਰੀਏ ਬਾਈ, ਟਾਇਰ ਕਿੰਨੇ?
ਟਾਇਰ ਇਹਦੇ ਹੈਗੇ ਨੱਬੇ ਕੁ ਪੈਸੇ ਆ ਵੀਰੇ।
ਠੀਕ ਹੈ ਬਾਈ, ਕੰਡੀਸ਼ਨ ਤੁਹਾਡੇ ਸਾਹਮਣੇ ਹੀ ਹੈ ਮਿੱਤਰੋ।
ਹਾਂਜੀ ਹਾਂਜੀ।
ਸਮਾਨ ਸਾਰਾ ਕੰਪਲੀਟ ਹੀ ਕਰ ਦਾਂਗੇ ਬਾਈ ਆਪਾਂ ਦਾ।
ਸਾਰਾ ਕੰਪਲੀਟ ਸਮਾਨ ਮਿਲਣਾ ਆਪਣੇ, ਜਿੰਨੇ ਵੀ ਸਾਰੇ ਟਰੈਕਟਰ ਖੜੇ ਆ ਆਪਣੇ ਸ਼ੋਰੂਮ 'ਚ, ਮੰਨ ਲਾ ਸਾਰਿਆਂ ਦਾ ਟਰੈਕਟਰ ਸਮਾਨ ਕੰਪਲੀਟ ਮਿਲਣਾ ਤੁਹਾਨੂੰ।
ਹਾਂ ਬਾਈ। ਅੱਛਾ, ਬੜਾ ਬਾਈ ਇਹਦਾ ਨੰਬਰ ਬਾਈ ਕਿੱਥੋਂ ਦਾ ਇਹ?
ਨੰਬਰ ਆਪਣੇ ਕੋਲੇ ਰਿਮਿਕਸ ਜੇ ਹੁੰਦੇ ਵੀਰੇ, ਅੱਧੇ ਪੰਜਾਬ ਵੀ ਹੁੰਦੇ, ਅੱਧੇ ਹਰਿਆਣਾ ਵੀ ਹੁੰਦੇ ਆ।
ਠੀਕ ਆ। ਇਹ ਬਾਈ ਨੰਬਰ ਕਿੱਥੋਂ ਦਾ ਸੀਗਾ ਇਹ?
ਇਹ ਨੰਬਰ ਹਰਿਆਣਾ ਜੀ, ਐਨਓਸੀ ਮਿਲਣੀ ਹੈ ਇਹਦੀ।
ਠੀਕ ਆ ਬਾਈ।
ਬੀਮਾ ਖਰੀਦਦਾਰ ਦਾ ਹੋਣਾ, ਐਨਓਸੀ ਦਾ ਖਰਚਾ ਆਪਣਾ ਹੋਣਾ ਸਾਰਾ।
ਠੀਕ ਆ ਬਾਈ।
ਉਹ ਨਾ ਵੇਲੇ ਵੀ ਬੀਮਾ ਅਗਲੇ ਨੂੰ ਕਰਾਉਣਾ ਪੈਂਦਾ ਤੇ ਬਾਕੀ ਨਾਂ ਦਾ ਖਰਚਾ ਪੰਜਾਬ ਹਰਿਆਣਾ ਉਨਾ ਹੀ ਹੁੰਦਾ, ਕੋਈ ਇਹਨਾਂ ਦੇ ਟੈਕਸ ਨਹੀਂ ਟਰੈਕਟਰਾਂ ਤੇ।
ਹਾਂ ਬਾਈ। ਹਾਂ ਬਾਈ।
ਤੇਰਾਂ ਸੌ ਪਚਵੰਜਾ ਰੁਪਏ ਫੀਸ ਹੀ ਕੱਟੀ ਜਾਣੀ ਹੈ, ਜੇ ਪੰਜਾਬ ਦੀ ਕਟਵਾ ਲਓ ਚਾਹੇ ਹਰਿਆਣੇ ਦੀ ਕਟਵਾ ਲਓ।
ਠੀਕ ਆ।
ਹਾਂਜੀ।
ਇਹ ਤੋਂ ਬਾਅਦ ਇੱਕ ਹੋਰ ਹੈਗਾ ਫਾਰਮ ਟਰੈਕ ਸੱਠ।
ਅੱਗੇ ਫਾਰਮ ਟਰੈਕ ਹੀ ਹੋਰ ਆ, ਦੋ ਹਜ਼ਾਰ ਸੋਲਾਂ ਮਾਡਲ ਆ ਇਹ, ਇਹ ਪੀਵੀ ਨੰਬਰ ਆ।
ਠੀਕ ਆ ਬਾਈ, ਡਿਮਾਂਡ ਹੈਗੀ ਬਾਈ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ।
ਸ਼ੌਂਕ ਨਾਲ ਵਧੀਆ ਰੇਡੀਅਲ, ਵਧੀਆ ਪੂਰੇ ਸ਼ੌਂਕ ਨਾਲ ਰੇਡੀਅਲ ਟਾਇਰ ਪਾਏ ਆ ਇਹਦੇ।
ਠੀਕ ਹੈ ਬਾਈ।
ਫਾਈਬਰ ਦੀ ਛਾਤੀ ਲੱਗੀ ਆ।
ਹਾਂ ਬਾਈ।
ਪੰਜਾਬ ਨੰਬਰ ਆ ਇਹ, ਕਲਾਸਿਕ ਮਾਡਲ ਆ।
ਠੀਕ ਹੈ ਬਾਈ।
ਇਹ ਵੀ ਸਾਫ ਸੁਥਰਾ ਟਰੈਕਟਰ ਆ।
ਹਾਂ ਬਾਈ, ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ ਚਾਰ ਲੱਖ ਤੇ ਪਚਾਨਵੇਂ ਹਜ਼ਾਰ,
ਇਹ ਟਰੈਕਟਰ ਦੇ ਦਾਂਗੇ ਆਪਾਂ ਜੀ ਚਾਰ ਲੱਖ ਤੇ ਪਝੱਤਰ ਹਜ਼ਾਰ ਦੇ ਵੀਰੇ।
ਪਝੱਤਰ ਹਜ਼ਾਰ ਦਾ।
ਹਾਂਜੀ।
ਹੋਰ ਕੋਈ ਮਾਨਤਾਨ ਬਾਈ?
ਕੋਈ ਕਰਾਏ ਕੋਈ ਲਾਜ਼ਮੀ, ਆਪਾਂ ਜਦੋਂ ਕੋਈ ਚੱਲ ਕੇ ਆਊ ਬੰਦਾ, ਉਹਨੂੰ ਖਾਲੀ ਨਹੀਂ ਮੋੜਦੇ ਵਾ।
ਠੀਕ ਹੈ ਬਾਈ, ਟਰੈਕਟਰ ਦੇ ਕੇ ਤੋਰਾਂਗੇ।
ਇਹ ਵਾਅਦਾ ਮੰਨ ਲਾ, ਤੈਨੂੰ ਲਾਂਭਾ ਨਹੀਂ ਆਉਂਦਾ ਆਪਣੇ ਕਰਕੇ।
ਠੀਕ ਆ ਬਾਈ। ਇਹ ਤੋਂ ਬਾਅਦ ਸਵਰਾਜ ਅੱਠ ਸੌ ਪਚਵੰਜਾ।
ਅੱਗੇ ਸ਼ਿਵਰਾਜ ਆ ਗਿਆ ਆਪਣੇ ਕੋਲ, ਇਹ ਵੀ ਪੂਰੀ ਸਾਫ ਕੰਡੀਸ਼ਨ ਦਾ ਟਰੈਕਟਰ ਆ, ਦੋ ਹਜ਼ਾਰ ਪੰਦਰਾਂ ਮਾਡਲ ਆ।
ਠੀਕ ਹੈ ਬਾਈ।
ਇਹਦੀ ਡਿਮਾਂਡ ਆ ਸਵਾ ਪੰਜ ਲੱਖ ਰੁਪਈਆ। ਟਾਇਰ ਚੌਕੜਾ ਨਵਾਂ ਇਹਦਾ, ਮੂਹਰਲੇ ਨੱਬੇ ਪੈਸੇ, ਪਿਛਲੇ ਜਮਾ ਨਵੇਂ।
ਠੀਕ ਹੈ ਬਾਈ, ਕਿਹੜੀ ਕੰਪਨੀ ਦਾ ਟਾਇਰ ਆ ਇਹ?
ਗੁੱਡੀਅਰ ਦਾ ਹੀ ਚੌਕੜਾ, ਬਾਰਾਂ ਪਲਾਈ।
ਠੀਕ ਹੈ ਬਾਈ, ਇਹ ਨੰਬਰ?
ਨੰਬਰ ਹਰਿਆਣਾ ਐਨਓਸੀ ਮਿਲੂਗੀ ਇਹਦੀ।
ਠੀਕ ਹੈ ਬਾਈ, ਡਿਮਾਂਡ ਤਾਂ ਆਪਾਂ ਹੀ ਰੱਖਦੇ ਹਾਂ ਸਵਾ ਚਾਰ ਲੱਖ ਰੁਪਈਆ, ਸਵਾ ਪੰਜ ਲੱਖ ਰੁਪਈਆ।
ਹਾਂਜੀ, ਸਵਾ ਪੰਜ ਲੱਖ ਰੁਪਈਆ।
ਕਿੰਨੇ ਕੁ ਛੱਡ ਦਾਂਗੇ ਬਾਈ?
ਇਹ ਟਰੈਕਟਰ ਦੇ ਦਾਂਗੇ ਆਪਾਂ ਪੰਜ ਲੱਖ ਤੇ ਪੰਜ ਹਜ਼ਾਰ ਦਾ।
ਠੀਕ ਹੈ ਬਾਈ, ਪੂਰੇ ਪੰਜ ਦਾ ਕਰ ਦਾਂਗੇ ਯਾਰ।
ਹਾਂਜੀ, ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ, ਪੂਰੇ ਪੰਜ ਲੱਖ ਦਾ ਦੇ ਦਾਂਗੇ।
ਠੀਕ ਹੈ ਬਾਈ। ਇਹ
ਅੱਗੇ ਆ ਗਿਆ ਆਪਣੇ ਕੋਲ ਸ਼ਿਵਰਾਜ ਸੱਤ ਸੌ ਚੁਤਾਲੀ, ਜਮਾ ਨਵਾਂ ਅਨਕੋਟ ਟਰੈਕਟਰ ਆ ਵੀਰੇ, ਮਾਡਲ ਹੀ ਸੋਲਾਂ ਬਸ, ਦੇਖਣ ਨੂੰ ਸ਼ੋਰੂਮ ਕੰਡੀਸ਼ਨ ਵਾਲਾ ਕੰਮ ਹੀ ਆ।
ਸਵਰਾਜ ਸੱਤ ਸੌ ਚੁਤਾਲੀ। ਠੀਕ ਹੈ ਬਾਈ। ਹਾਂ ਬਾਈ।
ਬਾਈ ਤੇਈ ਮਾਡਲ ਨਾਲ ਦਾ ਟਰੈਕਟਰ ਪਿਆ ਜਾਨੀ, ਪੂਰਾ ਸਾਫ ਸੁਥਰਾ ਟਰੈਕਟਰ ਆ, ਵਿਖਾ ਦੇ ਬਾਡੀ ਬੂਡੀ।
ਹਾਂਜੀ ਬਾਈ।
ਟਾਇਰ ਹੈਗੇ ਇਹਦੇ ਚ ਮੂਹਰਲੇ ਨਵੇਂ ਵਰਗੇ ਆ, ਪਿਛਲੇ ਅੱਸੀ ਪਚਾਸੀ ਪਏ ਆ, ਅਗਲੇ ਟਾਇਰ ਨਵੇਂ ਜੀ ਪੈਂਦੇ ਆ ਇਹਦੇ।
ਠੀਕ ਹੈ ਬਾਈ। ਹਾਂ ਬਾਈ।
ਸਮਾਨ ਇਹਦੇ ਨਾਲ ਵੀ ਸਾਰਾ ਕੰਪਲੀਟ ਨੂੰ, ਸਮਾਨ ਤੁਹਾਨੂੰ ਦੱਸ ਹੀ ਦਿੱਤਾ ਵੀ ਕੰਪਲੀਟ ਹੀ ਮਿਲਣਾ ਆਪਣੇ ਇੱਥੇ, ਜਿਹੜਾ ਮਰਜ਼ੀ ਟਰੈਕਟਰ ਲਓ।
ਠੀਕ ਹੈ ਬਾਈ। ਹਾਂ ਬਾਈ, ਇਹ ਨੰਬਰ ਕਿੱਥੋਂ ਦਾ ਬਾਈ ਇਹ?
ਹਾਂਜੀ, ਇਹਦਾ ਨੰਬਰ ਵੀ ਹਰਿਆਣਾ ਐਨਓਸੀ ਮਿਲ ਜੂ।
ਠੀਕ ਹੈ ਬਾਈ, ਡਿਮਾਂਡ ਕਿੰਨੀ ਰੱਖਦੇ ਆਪਾਂ ਬਾਈ?
ਹਾਂਜੀ, ਇਹ ਦੋ ਹਜ਼ਾਰ ਸੋਲਾਂ ਮਾਡਲ ਆ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ।
ਚਾਰ। ਹਾਂ ਬਾਈ।
ਇਹ ਚਾਰ ਅੱਸੀ ਦਾ ਮਨ ਸੀ, ਚਾਰ ਪਝੱਤਰ ਦਾ ਦੇ ਦਾਂਗੇ ਟਰੈਕਟਰ ਆਪਾਂ।
ਠੀਕ ਹੈ ਬਾਈ।
ਹਾਂਜੀ, ਅੱਗੇ ਆ ਗਿਆ ਡੀ I ਪੰਜਾਹ ਆਪਣੇ ਕੋਲੇ, ਬਵੰਜਾ ਕੈਟਾਗਰੀ ਵਾਲਾ, ਤਿੰਨ ਸਿਲੰਡਰ ਚ ਆ ਜਾਂਦਾ ਇਹ।
ਠੀਕ ਹੈ ਬਾਈ, ਇਹ ਮਾਡਲ ਬਾਈ?
ਇਹ ਇਹ ਮਾਡਲ ਦੋ ਹਜ਼ਾਰ ਅਠਾਰਾਂ।
ਠੀਕ ਹੈ ਜੀ, ਜੇ ਆਪਾਂ ਸ਼ੋਰੂਮ ਕੰਡੀਸ਼ਨ ਹੀ ਕਹਿ ਸਕਦੇ ਇੱਕ ਤਰ੍ਹਾਂ ਨਾ ਬਾਈ।
ਹਾਂ, ਸੋਹਣਾ ਟਰੈਕਟਰ ਆ। ਪਿਛਲੇ ਟਾਇਰ ਅੱਸੀ ਪੈਸੇ ਆ, ਮੂਹਰਲੇ ਨੱਬੇ ਪੈਸੇ ਆ, ਦੂਜੇ ਗੋਲ ਗੁੱਡੀ ਵਾਲੇ ਸ਼ੌਂਕ ਨਾਲ ਪਵਾਏ ਆ ਬਾਈ ਨੇ।
ਹਾਂ ਬਾਈ।
ਇਹਦੀ ਡਿਮਾਂਡ ਚਾਰ ਲੱਖ ਪਝੱਤਰ ਹਜ਼ਾਰ ਰੁਪਏ, ਸਾਢੇ ਚਾਰ ਦਾ ਟਰੈਕਟਰ ਦੇ ਦਾਂਗੇ ਆਪਾਂ।
ਠੀਕ ਹੈ ਬਾਈ।
ਹਾਂਜੀ,
ਇਹ ਨੰਬਰ ਕਿੱਥੋਂ ਦਾ ਬਾਈ ਇਹ?
ਇਹ ਵੀ ਹਰਿਆਣਾ ਐਨਓਸੀ ਮਿਲ ਜੂ।
ਠੀਕ ਹੈ ਬਾਈ।
ਅੱਗੇ ਆ ਗਿਆ ਸੱਤ ਸੌ ਪੰਤਾਲੀ, ਸੋਨਾਲੀਕੇ ਦਾ ਮਾਡਲ ਹੀ ਹੈ, ਪਾਵਰ ਪਲੱਸ ਵਾਲਾ, ਤੇ ਇਹਦੇ ਟਾਇਰ ਟੂਰ ਨਵੇਂ ਆ, ਦੋ ਹਜ਼ਾਰ ਸਤਾਰਾਂ ਮਾਡਲ ਆ।
ਸੱਤ ਸੌ ਪੰਤਾਲੀ। ਹਾਂ ਬਾਈ। ਠੀਕ ਹੈ ਬਾਈ।
ਇਹ ਵੀ ਹਰਿਆਣਾ ਨੰਬਰ ਐਨਓਸੀ ਇਹਦੀ ਮਿਲਣੀ ਹੈ। ਇਹਦੇ ਟਾਇਰ ਮੰਨ ਲਾ ਅਠਾਨਵੇਂ ਪਰਸੈਂਟ ਕਹਿ ਸਕਦੇ ਆਪਾਂ।
ਠੀਕ ਹੈ ਬਾਈ। ਹਾਂ ਬਾਈ।
ਇਹਦਾ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ, ਚਾਰ ਲੱਖ ਦਸ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਆਪਾਂ।
ਠੀਕ ਹੈ ਬਾਈ।
ਅੱਗੇ ਆ ਗਿਆ ਆਪਣੇ ਕੋਲੇ ਫਾਰਮ ਟਰੈਕ ਦੇ ਇੱਕ ਮਾਡਲ ਫੇਰ ਆ ਗਿਆ, E P I ਟੂਪਾਂ ਚ, ਫਾਰਮ ਟਰੈਕ ਪੈਂਹਠ, ਦੋ ਹਜ਼ਾਰ ਦਸ ਮਾਡਲ ਆ।
ਹਾਂ ਬਾਈ। ਹਾਂ ਬਾਈ।
ਇਹਦੀ ਡਿਮਾਂਡ ਸਵਾ ਤਿੰਨ ਲੱਖ ਰੁਪਈਆ, ਤਿੰਨ ਲੱਖ ਦਾ ਟਰੈਕਟਰ ਦੇਵਾਂਗੇ ਆਪਾਂ। ਡਬਲ ਡਿਸਟ੍ਰੀਬਿਊਟਰ ਵਾਲਾ ਆ ਜਾਂਦਾ, ਤੇਲ ਬ੍ਰੇਕਾਂ, ਇਹ ਟੌਪ ਵਾਲਾ ਹੀ ਆ ਜਾਂਦਾ ਮਾਡਲ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ, ਅੱਗੇ ਆ ਗਿਆ ਆਪਣੇ ਕੋਲ ਇੱਕ ਮਾਡਲ ਮਹਿੰਦਰਾ ਦਾ, ਮਹਿੰਦਰਾ ਅਰਜਨ ਪੰਜ ਸੌ ਪਚਵੰਜਾ, ਸਤਵੰਜਾ ਐਚ ਪੀ ਚ ਆ ਜਾਂਦਾ ਹੈ, Power plus.
ਮਹਿੰਦਰਾ। ਠੀਕ ਹੈ ਬਾਈ। ਹਾਂ ਬਾਈ।
ਇਹ ਡਬਲ ਡਿਸਟ੍ਰੀਬਿਊਟਰ ਹੁੰਦਾ ਵੀਰੇ, ਸਾਈਡ ਗੇਅਰ ਹੁੰਦਾ, ਸੋਲਾਂ ਦੇ ਟਾਇਰਾਂ ਵਾਲਾ ਇਹ।
ਠੀਕ ਹੈ ਬਾਈ। ਹਾਂ ਬਾਈ। ਠੀਕ ਹੈ ਬਾਈ।
ਪੰਜ ਸੌ ਪਚਵੰਜਾ ਇੱਕ ਕਿਹੜਾ ਬਵੰਜਾ ਐਚ ਪੀ ਆਉਂਦਾ, ਉਹ ਚੌਦਾਂ ਦੇ ਟਾਇਰਾਂ ਚ ਆਉਂਦਾ।
ਹਾਂ ਬਾਈ।
ਇਹਦਾ ਡਿਸਟ੍ਰੀਬਿਊਟਰ ਵੀ ਹੈਗਾ ਡਬਲ ਤੇ ਸਤਵੰਜਾ ਐਚ ਪੀ ਹੈ।
ਠੀਕ ਹੈ ਬਾਈ।
ਕੰਡੀਸ਼ਨ ਬਹੁਤ ਸਾਫ ਸੁਥਰੀ ਹੈ ਇਹਦੀ, ਟਾਇਰ ਮੂਹਰਲੇ ਨਵਿਆਂ ਵਰਗੇ ਆ, ਪਿਛਲੇ ਪਚਾਨਵੇਂ ਨੱਬੇ ਕੁ ਪੈਸੇ ਆ ਇਹਦੇ।
ਠੀਕ ਹੈ ਬਾਈ।
ਹਾਂਜੀ, ਇਹਦੀ ਡਿਮਾਂਡ ਆ ਪੰਜ ਲੱਖ ਤੇ ਪੈਂਤੀ ਹਜ਼ਾਰ ਰੁਪਏ ਅਠਾਰਾਂ ਮਾਡਲ ਦੀ।
ਹਾਂ ਬਾਈ।
ਇਹ ਟਰੈਕਟਰ ਦੇ ਦਾਂਗੇ ਆਪਾਂ ਪੰਜ ਲੱਖ ਦਾ। ਹਾਂਜੀ, ਅੱਗੇ ਆ ਗਿਆ ਛੱਤੀ ਤੀਹ ਪਲੱਸ ਵਾਲਾ ਆਪਣੇ ਕੋਲ, ਦੋ ਹਜ਼ਾਰ ਗਿਆਰਾਂ ਮਾਡਲ, ਛੱਤੀ ਤੀਹ ਪਲੱਸ ਵਾਲਾ ਟਰੈਕਟਰ ਹੈ, ਟਰਬੋ ਵਾਲਾ ਮਾਡਲ ਆ, ਪਚਵੰਜਾ ਹਾਰਸ ਪਾਵਰ,
ਪੰਜ ਲੱਖ ਦਾ। ਠੀਕ ਹੈ ਬਾਈ। ਹਾਂ ਬਾਈ।
ਟਾਇਰ ਟੂਰ ਇਹਦੇ ਚੰਗੇ ਆ, ਮੰਨ ਲਾ ਐਮ ਆਰ ਐਫ ਦਾ ਚੌਕੜਾ ਨਵਿਆਂ ਵਰਗਾ।
ਹਾਂ ਬਾਈ।
ਟਰੈਕਟਰ ਸਾਫ ਕੰਡੀਸ਼ਨ ਦਾ, ਵਧੀਆ ਸਮਾਨ ਇਹਦੇ, ਸਮਾਨ ਸਾਰਿਆਂ ਨੂੰ ਦੱਸਿਆ ਹੀ, ਕੰਪਲੀਟ ਹੀ ਮਿਲਣਾ।
ਹਾਂ ਬਾਈ।
ਡਿਮਾਂਡ ਇਹਦੀ ਚਾਰ ਲੱਖ ਪੈਂਹਠ ਹਜ਼ਾਰ ਰੁਪਈਆ।
ਹਾਂਜੀ ਬਾਈ।
ਇਹ ਟਰੈਕਟਰ ਦੇ ਦਾਂਗੇ ਆਪਾਂ ਚਾਰ ਲੱਖ ਤੇ ਪੈਂਤੀ ਹਜ਼ਾਰ ਦਾ ਜੀ, ਜੈਸ ਨੋ ਦਾ ਰੇਟ।
ਠੀਕ ਹੈ ਬਾਈ।
ਹਾਂਜੀ, ਅੱਗੇ ਇੱਕ ਛੋਟਾ ਟਰੈਕਟਰ ਆ ਗਿਆ ਆਪਣੇ ਕੋਲ ਮਹਿੰਦਰਾ ਦਾ ਵੀ, ਛੋਟੇ ਮੁੱਲ ਦਾ ਟਰੈਕਟਰ ਦਾ ਵੱਡਾ, ਚਾਰ ਸੌ ਪਝੱਤਰ, ਦੋ ਹਜ਼ਾਰ ਮਾਡਲ ਆ ਇਹ।
ਮਹਿੰਦਰਾ ਚਾਰ ਸੌ ਪਝੱਤਰ। ਹਾਂ ਬਾਈ। ਹਾਂ ਬਾਈ।
ਫਸਟ ਪਾਰਟੀ ਦਾ, ਐਚ ਆਰ ਪੱਚੀ ਨੰਬਰ ਆ।
ਠੀਕ ਹੈ ਬਾਈ।
ਮੂਹਰਲੇ ਟਾਇਰ ਸੱਠ ਪੈਂਹਠ ਪੈਸੇ ਆ, ਪਿਛਲੇ ਟਾਇਰ ਅੱਸੀ ਕੁ ਪੈਸੇ ਆ ਬੀ ਕੇ ਟੀ ਦੇ।
ਹਾਂ ਬਾਈ।
ਡੈਕ ਡੋਕੇ ਦਾ ਚੱਲਦਾ। ਇਹਦੀ ਡਿਮਾਂਡ ਆ ਦੋ ਲੱਖ ਤੇ ਦਸ ਹਜ਼ਾਰ ਰੁਪਈਆ।
ਇਹ ਨੰਬਰ
ਇਹ ਟਰੈਕਟਰ ਦੇ ਦਾਂਗੇ ਇੱਕ ਲੱਖ ਨੱਬੇ ਹਜ਼ਾਰ ਦਾ।
ਹਾਂ ਬਾਈ। ਇਹ ਕਿ ਕਿੱਥੋਂ ਦਾ ਨੰਬਰ ਆ ਬਾਈ ਇਹ?
ਇਹ ਨੰਬਰ ਐਚ ਆਰ ਪੱਚੀ ਡੱਬ ਵਾਲੀ ਦਾ, ਫਸਟ ਪਾਰਟੀ ਦਾ, ਆਪਣੇ ਨੇੜੇ ਹੀ ਹੈ, ਦਸ ਕਿਲੋਮੀਟਰ ਦੇ ਨਵਾਂ ਨਿਕਲਿਆ ਮੇਰੇ ਪਿੰਡ ਤੋਂ।
ਠੀਕ ਹੈ ਬਾਈ।
ਹਾਂਜੀ, ਨਰੰਗ ਪਿੰਡ ਦਾ ਨਵਾਂ ਨਿਕਲਿਆ ਹੋਇਆ ਇਹ।
ਠੀਕ ਹੈ ਬਾਈ।
ਹਾਂਜੀ, ਅੱਗੇ ਆ ਗਿਆ ਆਪਣੇ ਕੋਲੇ ਟੀਵੀ ਨੰਬਰ ਆ ਗਿਆ ਸੱਤ ਸੌ ਚੌਂਤੀ।
ਸੱਤ ਸੌ ਚੌਂਤੀ।
ਇਹ ਡਬਲ ਡਿਸਟ੍ਰੀਬਿਊਟਰ ਤੇ ਤੇਲ ਬ੍ਰੇਕਾਂ ਵਾਲਾ ਮਾਡਲ ਆ ਗਿਆ, ਤੇਰਾਂ ਦੇ ਟਾਇਰਾਂ ਵਾਲਾ ਹੁੰਦਾ, ਪਾਵਰ ਸਟੀਅਰਿੰਗ ਹੁੰਦਾ ਇਹ, ਚੌਂਤੀ ਪੈਂਤੀ ਹਾਰਸ ਪਾਵਰ ਹੀ ਹੁੰਦਾ ਇਹ ਵੀ।
ਹਾਂ ਬਾਈ। ਠੀਕ ਹੈ ਬਾਈ। ਹਾਂ ਬਾਈ।
ਸੋਨਾਲੀਕਾ ਦਾ ਮਾਡਲ ਆ।
ਹਾਂ ਬਾਈ।
ਇਹ ਹੈਗਾ ਦੋ ਹਜ਼ਾਰ ਤੇਈ ਮਾਡਲ।
ਦੋ ਹਜ਼ਾਰ ਤੇਈ ਮਾਡਲ।
ਡਿਮਾਂਡ ਇਹਦੀ ਹੈਗੀ ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਈਆ।
ਹਾਂ ਬਾਈ।
ਇਹ ਟਰੈਕਟਰ ਤੇ ਦੇ ਤੋਂ ਆਪਾਂ ਪੱਚੀ ਹਜ਼ਾਰ ਰੁਪਈਆ ਡਿਸਕਾਊਂਟ ਕਰਾਂਗੇ ਤੇ ਸਵਾ ਚਾਰ ਲੱਖ ਦਾ ਲੋਨ ਹੋਊ।
ਹਾਂ ਬਾਈ।
ਅਗਲਾ ਪੱਚੀ ਤੀਹ ਹਜ਼ਾਰ ਰੁਪਈਆ ਲਿਆਵੇ, ਟਰੈਕਟਰ ਦੇ ਦਾਂਗੇ ਆਪਾਂ, ਸਿਬਲ ਸਕੋਰ ਸਹੀ ਹੋਵੇ।
ਠੀਕ ਹੈ ਬਾਈ।
ਪੀਵੀ ਤਰਵੰਜਾ ਨੰਬਰ।
ਠੀਕ ਹੈ ਬਾਈ।
ਹਾਂ, ਅੱਗੇ ਆ ਗਿਆ ਆਪਣੇ ਕੋਲ, ਇਹਦੇ ਮੰਨ ਲਾ ਪੱਚੀ ਤੀਹ ਹਜ਼ਾਰ ਰੁਪਈਏ ਦੀ ਲੋੜ ਆ, ਟਰਾਲੀ ਦੇ ਹੱਕ ਨੂੰ ਬਹੁਤ ਵਧੀਆ ਟਰੈਕਟਰ ਹੁੰਦਾ ਹੈ।
ਹਾਂ ਬਾਈ। ਬਾ ਆਪਾਂ ਕਹਿੰਦੇ ਪੱਚੀ ਤੀਹ ਹਜ਼ਾਰ ਰੁਪਇਆ ਲੈ ਆਓ ਯਾਰ, ਟਰੈਕਟਰ ਲੈ ਜਾਓ ਹਨਾ।
ਡੀਜ਼ਲ ਖਰਚਾ ਬਹੁਤ ਘੱਟ ਹੁੰਦਾ। ਹਾਂ, ਪੱਚੀ ਤੀਹ ਹਜ਼ਾਰ ਰੁਪਈਆ ਲਿਆਵੇ ਤੇ ਟਰੈਕਟਰ ਲੈ ਜਾਓ।
ਟਰੈਕਟਰ ਲੈ ਜਾਓ ਯਾਰ।
ਹਾਂ, ਅੱਗੇ ਆ ਗਿਆ ਆਪਣੇ ਕੋਲ ਸੱਤ ਸੌ ਪੰਜਾਹ, ਦੋ ਹਜ਼ਾਰ ਦਸ ਮਾਡਲ।
ਹਾਂ ਬਾਈ।
ਟਾਇਰ ਆ ਇਹਦੇ ਐਮ ਆਰ ਐਫ ਦੇ, ਚੌਕੜਾ ਵਧੀਆ, ਅੱਸੀ ਨੱਬੇ ਪੈਸੇ, ਪੰਦਰਾਂ ਨੌ ਅਠਾਈ ਦੇ ਸ਼ੌਂਕ ਨਾਲ ਪਵਾਏ ਆ ਕਿਸੇ ਨੇ।
ਠੀਕ ਹੈ ਬਾਈ।
ਇਹ ਤੇਲ ਬ੍ਰੇਕਾਂ ਵਾਲਾ ਟਰੈਕਟਰ ਆ।
ਹਾਂ ਬਾਈ।
ਇਹ ਟਰੈਕਟਰ ਦੀ ਡਿਮਾਂਡ ਆ ਤਿੰਨ ਲੱਖ ਪੈਂਤੀ ਹਜ਼ਾਰ। ਇਹ ਤੇ ਦੇ ਦਾਂਗੇ ਟਰੈਕਟਰ ਹਾਂ ਨਾ ਜੈਸ ਨੋ ਦਾ ਰੇਟ ਆ ਤਿੰਨ ਲੱਖ ਰੁਪਈਆ। ਇਹ ਸਾਦਾ ਸਟੀਅਰਿੰਗ ਆ, ਇਹਦਾ ਵੱਡੇ ਚੁੱਲ੍ਹੇ ਵਾਲਾ ਆ ਜਾਂਦਾ।
ਠੀਕ ਹੈ ਬਾਈ। ਹਾਂ ਬਾਈ।
ਇਹਦੀ ਡਿਮਾਂਡ ਬਹੁਤ ਹੈ ਇਹ ਟਰੈਕਟਰ ਦੀ ਵੀ ਤੇ ਰੇਟ ਵੀ ਜਮਾ ਸਹੀ ਹੈ, ਦੋ ਹਜ਼ਾਰ ਦਸ ਮਾਡਲ ਆ।
ਠੀਕ ਹੈ ਬਾਈ। ਠੀਕ ਹੈ ਬਾਈ।
ਅੱਗੇ ਆ ਗਿਆ ਆਪਣੇ ਕੋਲੇ ਜਮਾ ਨਵਾਂ ਨਕੋਰ ਟਰੈਕਟਰ ਫੇਰ ਆ ਗਿਆ, ਇੰਡੋ ਫਾਰਮ ਦੋ ਹਜ਼ਾਰ ਤੇਈ ਮਾਡਲ।
ਦੋ ਹਜ਼ਾਰ ਤੇਈ ਮਾਡਲ।
ਇਹ ਕੁਛ ਘੰਟੇ ਹੀ ਚੱਲਿਆ, ਪੰਜ ਚਾਰ ਸੌ ਘੰਟਾ ਚੱਲਿਆ ਮੰਨ ਲਾ, ਪੰਜ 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 ਛੇ ਸੌ।
ਠੀਕ ਹੈ ਜੀ। ਹਾਂ ਬਾਈ।
ਟਾਇਰ ਟੂਰ ਤਾਂ ਇਹਦੇ ਹੁਣ ਕੀ ਦੱਸਣੇ, ਇਹ ਤਾਂ ਚੱਲਿਆ ਹੀ ਇੰਨਾ ਕਾ।
ਸਹੀ ਗੱਲ ਹੈ ਬਾਈ।
ਨਵਾਂ ਨਕੋਰ ਟਰੈਕਟਰ ਆ, ਦੋ ਹਜ਼ਾਰ ਤੇਈ ਮਾਡਲ।
ਹਾਂ ਬਾਈ।
ਇਹਦੀ ਡਿਮਾਂਡ ਆਈ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ।
ਠੀਕ ਹੈ ਬਾਈ।
ਇਹ ਟਰੈਕਟਰ ਦੇ ਦਾਂਗੇ ਆਪਾਂ ਚਾਰ ਲੱਖ ਤੇ ਸੱਤਰ ਹਜ਼ਾਰ ਦਾ, ਦੋ ਹਜ਼ਾਰ ਤੇਈ ਮਾਡਲ ਆ, ਵੀ ਨਵੇਂ ਨਾਲੋਂ ਲੱਖ ਡੇਢ ਲੱਖ ਦਾ ਫਾਇਦਾ ਹੋ ਜੂ।
ਸੱਤਰ ਹਜ਼ਾਰ ਦਾ। ਹਾਂ ਬਾਈ।
ਡਬਲ ਡਿਸਟ੍ਰੀਬਿਊਟਰ, ਡਬਲ ਕਲੱਚ, ਤੇਲ ਬ੍ਰੇਕਾਂ, ਸਾਈਡ ਗੇਅਰ, ਇਹ ਸਾਰੇ ਫੰਕਸ਼ਨ ਹੀ ਆ।
ਠੀਕ। ਹਾਂ ਬਾਈ।
ਚੌਦਾਂ ਅਠਾਈ ਦੇ ਟਾਇਰ।
ਠੀਕ ਹੈ ਬਾਈ।
ਅੱਗੇ ਪਰਲੇ ਪਾਸੇ ਆ ਗਿਆ ਕੋਲੇ ਆਪਣੇ ਕੋਲ ਫੇਰ ਇੱਕ ਛੋਟੇ ਮੁੱਲ ਦਾ ਟਰੈਕਟਰ ਆ ਗਿਆ ਆਈਸ਼ਰ, ਅਠਾਨਵੇਂ ਨੜਿਨਵੇਂ ਮਾਡਲ ਆ ਇਹ, ਪੰਜਾਬ ਨੰਬਰ।
ਈਸ਼ਰ। ਠੀਕ।
ਟਾਇਰ ਇਹਦੇ ਹੈਗੇ ਸੱਠ ਕੁ ਪੈਸੇ।
ਹਾਂ ਬਾਈ। ਹਾਂਜੀ ਬਾਈ।
ਟਰੈਕਟਰ ਵੀ ਵਧੀਆ ਸਾਫ ਸੁਥਰਾ ਮਾਡਲ ਦੇ ਹਿਸਾਬ ਨਾਲ।
ਹਾਂ ਬਾਈ।
ਇਹਦੀ ਡਿਮਾਂਡ ਹੈ ਇੱਕ ਲੱਖ ਪੈਂਤੀ ਹਜ਼ਾਰ ਰੁਪਇਆ।
ਠੀਕ ਹੈ।
ਇਹ ਸਵਾ ਲੱਖ ਦਾ ਟਰੈਕਟਰ ਦੇ ਦਾਂਗੇ ਆਪਾਂ।
ਠੀਕ ਹੈ ਬਾਈ।
ਇਹ ਵਧੀਆ ਟਰੈਕਟਰ ਵਧੀਆ ਬੰਦੇ ਤੋਂ ਆਇਆ, ਆਪਾਂ ਵਿੱਚ ਕੱਟਿਆ ਹੀ ਟਰੈਕਟਰ, ਪੂਰਾ ਕੰਮ ਵਾਲਾ ਟਰੈਕਟਰ ਆ।
ਹਾਂ ਬਾਈ। ਠੀਕ ਹੈ ਬਾਈ।
ਅੱਗੇ ਆ ਗਿਆ ਆਪਣੇ ਕੋਲ ਜੌਂਡੀਅਰ ਦਾ ਮਾਡਲ ਆ ਗਿਆ।
ਜੌਂਡੀਅਰ ਬਵੰਜਾ ਜ਼ੀਰੋ ਚਾਰ,
ਬਵੰਜਾ ਜ਼ੀਰੋ ਚਾਰ, ਦੋ ਹਜ਼ਾਰ ਬਾਰਾਂ ਮਾਡਲ ਆ।
ਹਾਂ ਬਾਈ।
ਡਬਲ ਪੀਟਕੋ, ਕਾਲੇ ਪੇਟੀ ਵਾਲਾ ਕਹਿੰਦੇ ਇਹਨੂੰ। ਇਹ ਦੋ ਹਜ਼ਾਰ ਬਾਰਾਂ ਚ ਲਾਸਟ ਮਾਡਲ ਹੀ ਸੀ ਮੰਨ ਲਾ ਕਾਲੀ ਪੇਟੀ ਵਾਲਾ, ਉਦੋਂ ਬਾਅਦ ਹਰੀ ਪੇਟੀ ਦਾ ਟਰੈਕਟਰ ਆ ਗਿਆ ਸੀ।
ਠੀਕ ਹੈ ਬਾਈ। ਹਾਂ ਬਾਈ।
ਇਹ ਟਰੈਕਟਰ ਦੀ ਡਿਮਾਂਡ ਬਹੁਤ ਹੁੰਦੀ ਹੈ। ਬਵੰਜਾ ਚਾਰ ਤਰਵੰਜਾ ਦਸ, ਕਾਲੀ ਪੇਟੀ, ਗਿਆਰਾਂ ਬਾਰਾਂ ਮਾਡਲ, ਡਬਲ ਪੀਟੀਓ ਵਾਲਾ ਟਰੈਕਟਰ ਹੈ।
ਹਾਂ ਬਾਈ।
ਟਾਇਰ ਇਹਦੇ ਹੈਗੇ ਆ ਅੱਸੀ ਪਚਾਸੀ ਪੈਸੇ, ਬੀਕੇ ਬੀਕੇ ਟਾਇਰ ਵੱਜਦੇ ਇਹ, ਵਧੀਆ ਟਾਇਰ ਹੁੰਦੇ ਆ ਚੌਦਾਂ ਪਲਾਈ ਦੇ।
ਹਾਂ ਬਾਈ। ਹਾਂ ਬਾਈ।
ਤੇ ਦੋ ਹਜ਼ਾਰ ਬਾਰਾਂ ਮਾਡਲ ਆ, ਡਬਲ ਪੀਟੀਓ ਹੈ।
ਠੀਕ ਹੈ ਬਾਈ, ਡਿਮਾਂਡ?
ਡਬਲ ਪੀਟੀਓ, ਡਬਲ ਕਲੱਚ। ਇਹਦੀ ਡਿਮਾਂਡ ਹੈਗੀ ਆ ਦੋ ਹਜ਼ਾਰ ਬਾਰਾਂ ਮਾਡਲ ਦੀ ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ। ਟਰੈਕਟਰ ਦੇ ਦਾਂਗੇ ਇਹ ਤਿੰਨ ਲੱਖ ਤੇ ਨੱਬੇ ਹਜ਼ਾਰ ਦਾ ਆਪਾਂ।
ਠੀਕ ਠੀਕ ਹੈ ਬਾਈ।
ਐਨਓਸੀ ਮਿਲ ਜੂ, ਬੀਮਾ ਕਰਾ ਦੇ ਬੰਦਾ, ਜਿੱਥੋਂ ਦੀ ਮਰਜ਼ੀ ਐਨਓਸੀ ਲੈ ਲੇ।
ਹਾਂ ਬਾਈ। ਠੀਕ ਹੈ ਬਾਈ, ਜਿੰਨੇ ਵੀ ਆਪਾਂ ਟਰੈਕਟਰ ਦਿਖਾਤੇ ਬਾਈ, ਵਿੱਚ ਪੁਰਾਣਾ ਟਰੈਕਟਰ ਵੀ ਕੱਟ ਲਾਂਗੇ ਬਾਈ?
ਹਾਂਜੀ ਹਾਂਜੀ, ਸਾਰੇ ਟਰੈਕਟਰਾਂ 'ਚ ਪੁਰਾਣਾ ਟਰੈਕਟਰ ਕੱਟਿਆ ਜੋ, ਵਧੀਆ ਵਾਜਬ ਰੇਟ।
ਹਾਂ ਬਾਈ।
ਜਿਹੜੇ ਟਰੈਕਟਰਾਂ ਤੇ ਲੋਨ ਹੁੰਦਾ, ਬੰਦੇ ਦਾ ਸਿਬਲ ਸਕੋਰ ਸਹੀ ਹੋਵੇ, ਲੋਨ ਵੀ ਕਰਵਾ ਕੇ ਦੇਵਾਂਗੇ।
ਹਾਂ ਬਾਈ।
ਹਾਂਜੀ, ਜਾਇਜ਼ ਰੇਟ ਤੇ ਮੰਨ ਲਾ ਵਿਆਜ ਸਾਰਾ ਘੱਟ ਤੋਂ ਘੱਟ ਜਿੱਥੇ ਹੋਇਆ, ਜਿੱਥੋਂ ਅਗਲੇ ਦਾ ਫਾਇਦਾ ਹੋਇਆ।
ਠੀਕ ਹੈ ਬਾਈ। ਹਾਂ ਬਾਈ।
ਸਾਡੇ ਰਾਹੀਂ ਕਰਵਾਉਣਾ, ਸਾਡੇ ਰਾਹੀਂ ਕਰਵਾ ਲੇ ਲੋਨ।
ਠੀਕ ਹੈ ਬਾਈ।
ਆਪਦੇ ਬੰਦੇ ਤੋਂ ਕਰਾਉਣਾ ਕਿਸੇ ਤੋਂ, ਆਪਦੇ ਰਾਹੀਂ ਕਰਾ ਲੇ।
ਠੀਕ ਹੈ ਬਾਈ।
ਇੱਥੇ ਤਲਵੰਡੀ ਸਾਬੋ ਆਪਣੀ ਲੋਕੇਸ਼ਨ ਪੈਂਦੀ ਹੈ, ਮੰਡੀਆਂ ਵਾਲਾ ਚੌਂਕ ਹੀ ਵੱਜਦਾ ਇਹ।
ਹਾਂ ਬਾਈ।
ਪੰਜਾਬ ਟਰੈਕਟਰ ਦੇ ਨਾਂ ਤੇ ਆਪਣਾ ਦੁਕਾਨ, ਸ਼ੋਰੂਮ ਦਾ ਨਾਂ ਪੰਜਾਬ ਟਰੈਕਟਰ ਸੇਲ ਪਰਚੇਂਜ।
ਹਾਂਜੀ ਬਾਈ।
ਇੱਥੇ ਹੀ ਹੁੰਨੇ ਆ ਭਾਈ ਚੌਵੀ ਘੰਟੇ, ਜਦੋਂ ਮਰਜ਼ੀ ਆਓ।
ਠੀਕ ਹੈ ਬਾਈ। ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਕੰਟੈਕਟ ਨੰਬਰ ਨੜਿੰਨਵੇਂ ਇੱਕ ਸੌ ਉਣੰਜਾ ਤੇਈ ਨੌ ਸੌ ਤਰਾਨਵੇਂ।
ਹਾਂ ਬਾਈ। ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
ਇੱਕ ਨੰਬਰ ਹੋਰ ਆ, ਇੱਕ ਕੰਟੈਕਟ ਨੰਬਰ ਹੋਰ ਦਿੰਨੇ ਆ ਤੁਹਾਨੂੰ, ਅੱਗੇ ਦਿਖਾ ਵੀ ਦੇ ਆਪਣੀ ਫਲੈਕਸ ਤੇ, ਅਠਾਸੀ ਜ਼ੀਰੋ ਪੱਚੀ ਟ੍ਰਿਪਲ ਜ਼ੀਰੋ ਚਾਰ,
ਹਾਂ ਬਾਈ। ਠੀਕ ਹੈ ਬਾਈ।
ਅਠਾਸੀ, ਸੌਰੀ, ਅਠਾਸੀ ਜ਼ੀਰੋ ਪੱਚੀ ਡਬਲ ਜ਼ੀਰੋ ਡਬਲ ਜ਼ੀਰੋ ਚਾਰ।
ਠੀਕ ਹੈ ਬਾਈ।
ਠੀਕ ਹੈ ਜੀ, ਜਦੋਂ ਮਰਜ਼ੀ ਫੋਨ ਕਰੋ, ਇੱਥੇ ਆਓ, ਅਸੀਂ ਇੱਥੇ ਹੀ ਹੁੰਨੇ ਆ।
ਹਾਂ ਬਾਈ।
ਇੱਕ ਬੰਦਾ ਸਾਡਾ ਇਹ ਨਾਲ ਇੱਕ ਬਾਈ ਆ ਸੀ ਆਪਣਾ ਪਾਰਟਨਰ ਸਤਨਾਮ ਸਿੰਘ, ਇਹ ਹੁੰਦਾ ਮੇਰੇ ਕੋਲ ਇੱਥੇ ਨਾਲ, ਅਸੀਂ ਇਕੱਠੇ ਹੀ ਹੁੰਨੇ ਆ।
ਠੀਕ ਹੈ ਬਾਈ। ਠੀਕ ਹੈ। ਹਾਂ ਬਾਈ, ਹਾਂ।
ਤੇ ਮੰਨ ਲਾ ਸਾਡੇ ਦੋਨਾਂ 'ਚ ਕੋਈ ਨਾ ਕੋਈ ਇੱਥੇ ਤੁਹਾਨੂੰ ਮਿਲੂਗਾ ਹਰ ਟਾਈਮ।
ਠੀਕ ਹੈ ਬਾਈ।
ਜਦੋਂ ਮਰਜ਼ੀ ਆਓ, ਕੋਈ ਲਾਂਭਾ ਨਹੀਂ ਕਿਸੇ ਪਾਸੋਂ, ਨਾ ਬਾਈ ਤੈਨੂੰ ਲਾਂਭਾ ਆਵੇ।
ਹਾਂ ਬਾਈ।
ਚੀਜ਼ ਖਰੀ ਕਰਾਰੀ ਦੇਵਾਂਗੇ, ਕਾਗਜ਼ਾਂ ਦੀ ਜ਼ਿੰਮੇਵਾਰੀ ਹੋਊ ਫੁੱਲ।
ਠੀਕ ਹੈ ਬਾਈ।
ਸਭ ਤੋਂ ਪਹਿਲਾਂ ਕਾਗਜ਼ ਜ਼ਰੂਰੀ ਹੈ, ਟਰੈਕਟਰ ਅਗਲਾ ਵੇਖ ਪਰਖ ਕੇ ਲੈ ਕੇ ਜਾਵੇ।
ਠੀਕ ਹੈ ਬਾਈ।
ਹਾਂਜੀ, ਧੰਨਵਾਦ ਬਹੁਤ ਬਹੁਤ ਤੇਰਾ।
ਧੰਨਵਾਦ ਬਾਈ, ਧੰਨਵਾਦ।
ਠੀਕ ਹੈ।